ਸਾਥੀਓ, ਅੱਜ ਇੱਕ ਵਾਰੀ ਫਿਰ ਤੋਂ ਆਪਾਂ ਇੱਕ ਹੋਰ ਮੁੱਦੇ ਨੂੰ ਲੈ ਕੇ ਜੁੜੇ ਹਾਂ, ਲੇਕਿਨ ਮੁੱਦਾ ਬੜਾ ਦੁਖਦਾਈ ਹੈ, ਜਿਹੜੇ ਸਾਡੇ ਬੇਸਹਾਰਾ, ਬੇਜ਼ੁਬਾਨ ਪਸ਼ੂ ਨੇ, ਉਹਨਾਂ ਨੂੰ ਲੈ ਕੇ। ਮੈਂ ਅੱਜ ਦੇਖ ਰਿਹਾ ਸੀਗਾ ਨਿਊਜ਼ਪੇਪਰ, ਔਰ ਦੇਖ ਕੇ ਬੜਾ ਦੁੱਖ ਪਹੁੰਚਿਆ। ਨੈਸ਼ਨਲ ਨਿਊਜ਼ਪੇਪਰ ਹੈ, ਉਹਦੀ ਹੈਡਿੰਗ ਕੀ ਸੀਗੀ? "हर पशु को चाहिए रोजाना 120 का चारा, सरकार दे रही 25 रुपए का सिर्फ मात्र। 6 माह से वह नहीं मिला, एक साल में 75 पशुओं ने तोड़ा दम।" ਇਹ ਪਠਾਨਕੋਟ ਦੀ ਨਿਊਜ਼ ਹੈ। ਛੋਟਾ ਜਿਹਾ ਸ਼ਹਿਰ ਹੈ ਸਾਡਾ, ਛੋਟਾ ਜਿਹਾ ਪਠਾਨਕੋਟ ਜ਼ਿਲ੍ਹਾ, ਜਿੱਥੇ ਪਠਾਨਕੋਟ ਵਰਗੇ ਛੋਟੇ ਜ਼ਿਲ੍ਹੇ 'ਚ ਬਿਨਾਂ ਚਾਰੇ ਦੇ ਭੁੱਖ ਨਾਲ 75 ਪਸ਼ੂਆਂ ਦੀ ਮੌਤ ਹੋ ਜਾਏ, ਗਊਵੰਸ਼ ਦੀ, ਗਊ ਮਾਤਾ ਦੀ, ਤੇ ਉਹ ਬੜਾ ਦੁਖਦਾਈ ਔਰ ਸਾਡੇ ਲਈ ਸ਼ਰਮ ਦਾ ਵਿਸ਼ਾ ਹੈ। ਪਹਿਲੀ ਗੱਲ ਤੇ ਕੁਐਸਚਨ ਇੱਥੋਂ ਹੀ ਆ ਜਾਂਦਾ ਹੈ ਕਿ ਇਹ ਜਿਹੜੇ ਬੇਸਹਾਰਾ, ਬੇਜ਼ੁਬਾਨ ਪਸ਼ੂ ਨੇ, ਸੜਕਾਂ ਤੇ ਆਂਦੇ ਕਿੱਥੋਂ ਨੇ? ਅਸੀਂ ਲੋਕੀ ਪਹਿਲੇ ਦੁੱਧ ਉਹਨਾਂ ਲੈ ਲੈਂਦੇ ਹਾਂ, ਜਦੋਂ ਉਹ ਦੁੱਧ ਦੇਣ ਦੇ ਕਾਬਿਲ ਨਹੀਂ ਰਹਿੰਦੇ, ਉਹਨਾਂ ਦੀ ਏਜ ਹੋ ਜਾਂਦੀ ਹੈ, ਅਸੀਂ ਸੜਕਾਂ ਤੇ ਛੱਡ ਦਿੰਦੇ ਹਾਂ। ਅਸੀਂ ਆਪਣੇ ਆਪ ਅੰਦਰ ਝਾਂਕ ਕੇ ਦੇਖੀਏ ਨਾ ਕਿ ਕਿਹੜੇ ਬੇਜ਼ੁਬਾਨ, ਬੇਸਹਾਰਾ ਪਸ਼ੂ ਨੇ ਸੜਕਾਂ ਤੇ ਘੁੰਮ ਰਹੇ ਨੇ, ਕਿੱਥੋਂ ਆਉਂਦੇ ਨੇ ਉਹ? ਉਹ ਸਾਡੇ ਘਰੋਂ ਤੋਂ ਹੀ ਆਉਂਦੇ ਨੇ। ਤੇ ਸਾਡੇ ਸਾਰੇ ਲੋਕਾਂ ਨੂੰ, ਸਾਨੂੰ ਸਾਰਿਆਂ ਨੂੰ ਇੱਥੇ ਥੋੜ੍ਹਾ ਜਿਹਾ ਚਿੰਤਨ ਕਰਨਾ ਚਾਹੀਦਾ ਹੈਗਾ। ਦੂਜੀ ਮੈਂ ਗੱਲ ਕਰ ਰਿਹਾ ਸੀਗਾ ਕਿ ਕਾਊ ਸੈਸ ਦੇ ਨਾਂ ਤੇ ਕਰੋੜਾਂ ਰੁਪਏ ਪੰਜਾਬ ਸਰਕਾਰ ਇਕੱਠਾ ਕਰ ਰਹੀ ਹੈ। ਮੈਂ ਦੇਖ ਰਿਹਾ ਸੀ ਮੋਟੇ-ਮੋਟੇ ਤੌਰ ਤੇ ਆਂਕੜੇ, ਵਹੀਕਲਸ ਤੇ, two wheeler, three wheeler, four wheelers, ਹਰ ਵਹੀਕਲਸ ਤੇ cow cess in thousands of rupees, petrol diesel ਤੇ, ਲਗਜ਼ਰੀ ਆਈਟਮਸ ਤੇ, ਇਲੈਕਟ੍ਰਿਸਿਟੀ ਤੇ, ਬਿਜਲੀ ਤੇ, ਲਿਕਰ ਤੇ, ਸ਼ਰਾਬ ਤੇ, ਇਹ ਕਰੋੜਾਂ ਰੁਪਏ ਦੀ ਕਲੈਕਸ਼ਨ ਹੋ ਰਹੀ ਹੈ। ਈਵਨ ਪਠਾਨਕੋਟ ਦੀ ਅਗਰ ਮੈਂ ਜ਼ਿਲ੍ਹੇ ਦੀ ਗੱਲ ਕਰਾਂ ਤੇ ਜਿਹੜੀ ਕਾਊ ਸੈਸ ਦੇ ਨਾਂ ਤੇ ਸਾਲਾਨਾ ਜਿਹੜੀ ਇਨਕਮ ਹੈ ਗਵਰਨਮੈਂਟ ਨੂੰ, ਦੀ ਕਲੈਕਸ਼ਨ ਹੈ, ਉਹ ਇਨ ਕਰੋੜਸ ਚ ਹੋ ਸਕਦੀ ਹੈ। ਤੇ ਨਿਊਜ਼ ਕੀ ਛਪ ਰਹੀ ਹੈ ਕਿ 75 ਪਸ਼ੂ, ਗਊਵੰਸ਼, ਗਊ ਮਾਤਾ ਬਿਨਾਂ ਚਾਰੇ ਦੇ ਦਮ ਤੋੜਤਾ। ਇਹਨਾਂ 75 ਗਊਵੰਸ਼ ਦੀ, 75 ਬੇਸਹਾਰਾ ਪਸ਼ੂਆਂ ਦੀ ਮੌਤ ਦਾ ਜ਼ਿੰਮੇਵਾਰ ਕੌਣ ਹੈ? ਮੈਂ ਕਹਿੰਦਾ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜਿਹੜੇ ਕਰੋੜਾਂ ਰੁਪਏ ਤੁਸੀਂ ਕਾਊ ਸੈਸ ਦੇ ਨਾਂ ਤੇ ਇਕੱਠੇ ਕਰ ਰਹੇ ਹੋ, ਜਿਹੜੇ ਫਾਰ ਰੀਹੈਬਿਲਿਟੇਸ਼ਨ ਔਰ ਪਸ਼ੂਆਂ ਦੀ, ਉਹਨਾਂ ਦੇ ਚਾਰੇ ਲਈ, ਉਹਨਾਂ ਦੀ ਰੀਹੈਬਿਲਿਟੇਸ਼ਨ ਲਈ ਉਹ ਤੁਸੀਂ ਖਰਚ ਕਰਨਾ ਹੈਗਾ, ਉਹ ਕਰੋੜਾਂ ਰੁਪਏ ਕਿੱਥੇ ਜਾ ਰਿਹਾ ਹੈਗਾ? ਨਿਊਜ਼ ਇਹ ਵੀ ਕਹਿੰਦੀ ਹੈ ਕਿ ਪਿਛਲੇ 6 ਮਹੀਨੇ ਤੋਂ ਕੋਈ ਫੰਡ ਜਾਰੀ ਨਹੀਂ ਕੀਤਾ ਗਿਆ।
ਕਿਉਂ ਬਈ? ਜਿਹੜਾ ਕਰੋੜਾਂ ਰੁਪਇਆ ਤੁਸੀਂ ਇਕੱਠਾ ਕਰ ਰਹੇ ਹੋ, ਕਿੱਥੇ ਜਾ ਰਿਹਾ ਹੈਗਾ ਇਹ? ਕਿਉਂ ਨਹੀਂ ਜਾਰੀ ਕੀਤਾ ਗਿਆ? ਇੰਨੀ ਨੌਨ ਸੀਰੀਅਸ ਸਰਕਾਰ ਹੋ ਸਕਦੀ ਹੈ? ਤੇ ਸਾਰਾ ਇੱਕ ਸੋਚਣਾ ਦਾ ਔਰ ਚਿੰਤਾ ਦਾ ਵਿਸ਼ੇ ਹੈ ਔਰ ਸਰਕਾਰ ਨੂੰ ਇਸ ਓਰ ਧਿਆਨ ਦੇਣਾ ਚਾਹੀਦਾ। ਉਸ ਦੇ ਨਾਲ ਹੀ ਇੱਕ ਹੋਰ ਲੱਗੀ ਸੀ ਖਬਰ ਕਿ पशुओं को इलाज को 6 साल पहले खुलना था केंद्र, लेकिन नहीं खुला। ਇਲਾਜ ਕੇਂਦਰ, ਇੱਕ ਟ੍ਰੀਟਮੈਂਟ ਸੈਂਟਰ ਲਈ ਜਿਹੜੇ ਐਕਸੀਡੈਂਟਸ ਹੋ ਜਾਂਦੇ ਨੇ, ਉਹਨਾਂ ਲਈ ਖੁੱਲਣਾ ਸੀਗਾ, ਪਿਛਲੇ 6 ਸਾਲ ਤੋਂ ਨਹੀਂ ਖੁੱਲਿਆ। ਸੋ ਸੰਵੇਦਨਹੀਨ ਸਰਕਾਰ, ਕੋਈ ਧਿਆਨ ਨਹੀਂ। ਇੱਕ ਹੋਰ ਮੈਂ ਇੱਕ ਨਾਲ ਜੋੜ ਰਿਹਾ ਸੀ ਦੇ, ਇਹ ਤੇ ਹੋ ਗਈ ਕਿ ਬਿਨਾਂ ਚਾਰੇ ਦੇ ਭੁੱਖ ਨਾਲ ਤੜਪ ਤੜਪ ਕੇ ਮਰ ਰਹੀ ਹੈ। ਇੱਕ ਹੋਰ ਇਹ ਮੈਂ ਕਾਫੀ ਦਿਨਾਂ ਤੋਂ ਨੋਟ ਕਰ ਰਿਹਾ ਸੀਗਾ, ਮੈਂ ਬੜੀ ਕੋਸ਼ਿਸ਼ ਕੀਤੀ ਕਿ ਨਾ ਬੋਲਾਂ ਇਸ ਤੇ, ਨਾ ਬੋਲਾਂ, ਲੇਕਿਨ ਮੇਰੇ ਤੋਂ ਰਿਹਾ ਨਹੀਂ ਗਿਆ। ਕੀ ਲੱਗੀ ਇਹ ਖਬਰ? महिंद्रा पिकअप में छह गाय, ਚਾਰ ਬੈਲ ਬਰਾਮਦ। ਮਹਿੰਦਰਾ ਪਿਕਅਪ ਕਿੰਨੀ ਕੁ ਵੱਡੀ ਗੱਡੀ ਹੁੰਦੀ ਹੈ? ਗਊਵੰਸ਼ ਦੀ ਤਸਕਰੀ। ਮੈਂ ਦਾਅਵੇ ਨਾਲ ਕਹਿ ਸਕਦਾ, ਮੋਟੇ-ਮੋਟੇ ਆਂਕੜੇ ਤੌਰ ਤੇ ਹੀ ਪਿਛਲੇ ਅਗਰ 3, 4, 6 ਮਹੀਨੇ ਦੀ ਗੱਲ ਵੀ ਲਾਈ ਜਾਏ ਤੇ ਸੈਂਕੜੋਂ ਇੱਕ ਪਸ਼ੂ ਤਸਕਰੀ ਹੋਈ ਹੈ ਔਰ ਸਲਾਟਰਿੰਗ, ਔਰ ਇੰਨੇ ਬੁਰੇ ਤਰੀਕੇ ਨਾਲ, ਨਿਰਦਈ ਤਰੀਕੇ ਨਾਲ ਗੱਡੀਆਂ 'ਚ ਠੂਸ-ਠੂਸ ਕੇ ਭਰ ਕੇ ਲੈ ਕੇ ਜਾਂਦੇ ਨੇ, ਕੁਝ ਨਹੀਂ ਕੀਤਾ ਜਾਂਦਾ। ਪਿਛਲੇ ਦਿਨੋਂ ਹੀ ਕਸਬੇ 'ਚ ਇੱਕ ਆਇਆ ਸੀਗਾ ਕਿ ਗਊ ਵੰਸ਼ ਦੀ, ਗਊ ਮਾਤਾ ਦੀ ਚਾਰੋਂ ਲੱਤਾਂ ਉਹਨਾਂ ਨੇ ਕੱਟਤੀਆਂ ਬੇਰਹਿਮੀ ਨਾਲ। ਇੰਨੀ ਹਿੰਮਤ ਵੱਧ ਜਾਂਦੀ ਹੈ। ਤਸਕਰੀ ਤਾਂ ਤੁਸੀਂ ਕਰ ਹੀ ਰਹੇ ਹੋ, ਤੁਸੀਂ ਗਊ ਵੰਸ਼ ਦੀ ਲੱਤਾਂ ਵੱਢ ਦਿੰਦੇ ਹੋ। ਇੰਨੀ ਸੰਵੇਦਨਹੀਨ ਸਰਕਾਰ, ਇੰਨੇ ਸੰਵੇਦਨਹੀਨ ਅਸੀਂ ਹੋ ਗਏ ਹਾਂ। ਇੱਕ ਗੱਲ ਹੋਰ ਮੈਂ ਜੋੜੂੰਗਾ, ਪੁਲਿਸ ਇਸ ਮਾਮਲੇ 'ਚ ਕੁਝ ਨਹੀਂ ਕਰਦੀ। ਜਿਹੜੇ ਹਿੰਦੂਵਾਦੀ, ਜਿਹੜੇ ਗਊ ਮਾਤਾ ਨੂੰ ਪਿਆਰ ਕਰਦੇ ਨੇ, ਗਊ ਵੰਸ਼ ਨੂੰ ਪਿਆਰ ਕਰਦੇ ਨੇ, ਪਸ਼ੂਆਂ ਨੂੰ ਪਿਆਰ ਕਰਦੇ ਨੇ, ਅਗਰ ਉਹ ਗੱਡੀ ਰੋਕ ਲੈਣ, ਪੁਲਿਸ ਨੂੰ ਇਨਫੋਰਮ ਕਰ ਦੇਣ ਕਿ ਇਹ ਤਸਕਰੀ ਕਰ ਰਹੇ ਨੇ ਤੇ ਉਹਨਾਂ ਨੂੰ ਰੋਕਾ ਜਾਏ, ਇਹ ਸਲਾਟਰਿੰਗ ਦੀ ਦਿਸ਼ਾ ਦੀ ਓਰ ਜਾ ਰਿਹਾ ਹੈਗਾ, ਤੇ ਉਹਨਾਂ ਤੇ ਕੁਐਸਚਨ ਮਾਰਕ ਖੜਾ ਕੀਤਾ ਜਾਂਦਾ ਹੈਗਾ ਕਿ ਉਹ ਲੋਕ ਕੌਣ ਨੇ, ਕੌਣ ਹੁੰਦੇ ਨੇ ਗੱਡੀ ਰੋਕਣ ਵਾਲੇ। ਤਾਂ ਕਿਆ ਕਰੀਏ ਅਸੀਂ ਜਦੋਂ ਕੋਈ ਇਸ ਤਰ੍ਹਾਂ ਤਸਕਰੀ ਹੁੰਦੀ ਹੈ, ਇਲੀਗਲ ਕੰਮ ਹੋ ਰਿਹਾ ਹੈ, ਤੇ ਜੋ ਪਸ਼ੂਆਂ ਨੂੰ ਪਿਆਰ ਕਰਨ ਵਾਲਾ ਵਿਅਕਤੀ ਹੈ, ਗਊ ਮਾਤਾ ਨੂੰ ਮਾਤਾ ਮੰਨਣ ਵਾਲਾ ਵਿਅਕਤੀ ਹੈ, ਉਹ ਅੱਖ ਬੰਦ ਕਰਕੇ ਮੂੰਹ ਫੇਰ ਲੇ, ਕੰਪਲੇਂਟ ਨਾ ਕਰੇ? ਜਿਹੜੇ ਕੰਪਲੇਂਟ ਤਾਂ ਉਹਨਾਂ ਤੇ ਤੁਸੀਂ ਕੁਐਸਚਨ ਮਾਰਕ ਖੜਾ ਕਰ ਦਿੰਦੇ ਹੋ। ਤਾਂ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ, ਪਠਾਨਕੋਟ ਦੀ ਮੈਂ ਗੱਲ ਕਰ ਰਿਹਾ ਸੀਗਾ, ਅਗਰ ਪਠਾਨਕੋਟ 'ਚ ਹੋ ਰਿਹਾ ਤੇ ਪੂਰੇ ਪੰਜਾਬ 'ਚ ਕੀ ਹੋ ਰਿਹਾ ਹੈਗਾ? ਮੈਂ ਕਾਫੀ ਸਟੱਡੀ ਕਰ ਰਿਹਾ ਸੀ ਇਸ ਤੇ, ਮੈਂ ਦੇਖ ਰਿਹਾ ਸੀਗਾ ਕਿ ਮਿਊਨਿਸਪਲ ਕਾਰਪੋਰੇਸ਼ਨ ਪਠਾਨਕੋਟ ਇਸ ਓਰ ਕੋਸ਼ਿਸ਼ ਕਰ ਰਿਹਾ ਹੈਗਾ ਆਪਣੀ, ਲੇਕਿਨ ਸਾਰਾ ਫੰਡ ਹੀ ਪੰਜਾਬ ਸਰਕਾਰ ਲੈ ਕੇ ਬੈਠੀ ਹੈ, ਰਿਲੀਜ਼ ਹੀ ਨਹੀਂ ਕਰਦੀ ਉਹਨਾਂ ਨੂੰ। ਕੀ ਕਰਨਗੇ? ਇੱਕ ਹੋਰ ਮੈਂ ਨਾਲ ਗੱਲ ਜੋੜ ਦੂੰ ਕਿ ਇੱਕ ਲੋਕੀ ਗਊ ਵੰਸ਼ ਦੇ ਨਾਂ ਤੇ, ਇੱਕ ਉਹਨਾਂ ਦੇ ਸੇਵਾ ਕਰਨ ਦੇ ਨਾਂ ਤੇ ਡੇਅਰੀਆਂ ਖੋਲ੍ਹ ਕੇ ਬੈਠੇ ਨੇ, ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਹੋਏ ਨੇ ਔਰ ਕੋਈ ਵੀ ਇੱਕ ਬੇਸਹਾਰਾ ਪਸ਼ੂ ਨੂੰ ਲੈ ਕੇ ਰਾਜੀ ਨਹੀਂ ਹੈਗੇ। ਉਹਨਾਂ ਨੂੰ ਲੈ ਕੇ ਜਾਓ, ਈਵਨ ਪ੍ਰਸ਼ਾਸਨ ਵੀ ਲੈ ਕੇ ਜਾਂਦਾ ਹੈ ਕਿ ਤੁਸੀਂ ਸਰਕਾਰੀ ਜ਼ਮੀਨ ਤੇ ਖੋਲ੍ਹ ਕੇ ਬੈਠੇ ਹੋ ਗਊਸ਼ਾਲਾ, ਤੇ ਤੁਸੀਂ ਚਾਰ ਪਸ਼ੂ ਲੈ ਲਓ। ਕਹਿੰਦੇ ਨਹੀਂ। ਦੁੱਧ ਦਿੰਦੀ ਹੈ ਗਾਈ? ਕਹਿੰਦੇ ਨਹੀਂ। ਕਹਿੰਦਾ ਅਸੀਂ ਨਹੀਂ ਲਵਾਂਗੇ। ਐਸਾ ਕਿਉਂ ਬਈ? ਮੇਰੀ ਸਟੱਡੀ ਮੁਤਾਬਿਕ ਇੱਥੇ ਇੱਕ ਸੰਸਥਾ ਚੱਲ ਰਹੀ ਹੈ, ਉਸਦਾ ਨਾਮ ਹੈਗਾ ਗੋ ਸੇਵਾ ਸੰਗਠਨ। ਗੋ ਸੇਵਾ ਸੰਗਠਨ is the only ਸੰਗਠਨ ਹੈਗਾ ਪਠਾਨਕੋਟ ਦਾ, ਜਿਹੜੇ ਸਹੀ ਮਾਇਨੇ 'ਚ ਗਊ ਦੀ ਸੇਵਾ ਕਰ ਰਿਹਾ ਹੈਗਾ। ਉਹਨਾਂ ਦੀ ਡੇਅਰੀਵਾਲ 'ਚ ਇੱਕ ਗਾਈਆਂ ਨੂੰ ਸੁਰੱਖਿਅਤ ਕਰਨ ਵਾਸਤੇ ਬਣਾਇਆ ਹੋਇਆ ਹੈ। 550 ਗਊਵੰਸ਼ ਹੈਗਾ ਉੱਥੇ, ਉਹ ਦੁੱਧ ਦੇਣ ਵਾਲੀ ਸਿਰਫ 15 ਹੈਗੀਆਂ, ਬਾਕੀ ਦੀ ਸਾਰੀ ਸੇਵਾ ਕਰ ਰਹੇ ਨੇ। ਉਹ ਆਪਣੇ ਪੱਲੋਂ ਵੀ ਕਰਦੇ ਨੇ, ਗਵਰਨਮੈਂਟ ਵੱਲੋਂ ਕੋਈ ਹੈਲਪ ਐਟ ਪ੍ਰੈਜ਼ੈਂਟ ਨਹੀਂ ਮਿਲ ਰਹੀ ਹੈਗੀ। ਉਹ ਕਈ ਐਸੇ ਹੈਗੇ ਜਿਹੜੇ, ਮੈਂ ਕਿਸੇ ਦਾ ਨਾਮ ਨਹੀਂ ਲੂੰਗਾ ਸਪੈਸੀਫਿਕ, ਮੈਂ ਪ੍ਰਸ਼ਾਸਨ ਉੱਪਰ ਗੁਜ਼ਾਰਿਸ਼ ਜ਼ਰੂਰ ਕਰੂੰਗਾ ਕਿ ਇਹਦੀ ਜਾਂਚ ਕੀਤੀ ਜਾਵੇ। ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਕੇ ਬੈਠੇ, ਉਹ ਡੇਅਰੀਆਂ ਖੋਲ੍ਹ ਕੇ ਬੈਠੇ ਨੇ ਤੇ ਇਹਨਾਂ ਦੀ ਜ਼ਮੀਨਾਂ ਤੁਰੰਤ ਪ੍ਰਭਾਵ ਨਾਲ ਖਾਲੀ ਕਰੀ ਜਾਏ ਔਰ ਜਿੰਨਾ ਵੀ ਗੋ ਸੈਸ ਦੇ ਨਾਂ ਤੇ, cow ਸੈਸ ਦੇ ਨਾਂ ਤੇ ਪੈਸਾ ਇਕੱਠਾ ਹੋ ਰਿਹਾ ਹੈਗਾ, ਉਹਨੂੰ ਇੱਧਰ ਉੱਧਰ ਵਿਅਰਥ ਨਾ ਕਰੋ, ਖਰਚ ਨਾ ਕਰੋ। Cow ਸੈਸ ਦੇ ਨਾਂ ਤੇ ਇਕੱਠਾ ਹੋ ਰਿਹਾ ਹੈ ਤੇ ਗਊ ਸੈਸ ਦੇ ਉੱਪਰ ਹੀ, cow ਦੇ ਉੱਪਰ ਹੀ ਖਰਚ ਹੋਏ, ਜਿਹੜੇ ਕੈਟਲਸ ਹੈ ਉਹਨਾਂ ਦੇ ਉੱਪਰ ਹੀ ਖਰਚ ਹੋਏ। ਇੰਨੀ ਮੈਂ ਬੇਨਤੀ ਕਰੂੰਗਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ।